ਸੰਤ ਆਚਰਣ ਸੰਤ ਚੋ ਮਾਰਗ, ਸੰਤ ਚੋ ਉਲਗ ਉਲਗਣੀ, ਸੰਤ ਚੋ ਉਲਗ ਉਲਗਣੀ। ਔਰ ਇਕ ਮਾਗੋ ਭਗਤ ਚਿੰਤਾ ਮਣ, ਔਰ ਇਕ ਮਾਗੋ ਭਗਤ ਚਿੰਤਾ ਮਣ, ਜਣੀ ਲਖਾਵੋ ਸੰਤ ਪਾਪੀ ਸਣ। ਔਰ ਇਕ ਮਾਗੋ ਭਗਤ ਚਿੰਤਾ ਮਨ। ਔਰ ਇਕ ਮਾਗੋ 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 ਮਾਗੋ, ਔਰ ਇਕ ਮਾਗੋ ਭਗਤ ਚਿੰਤਾ ਮਣ, ਜਣੀ ਲਖਾਵੋ ਅਸੰਤ ਪਾਪੀ ਸਣ, ਜਣੀ ਲਖਾਵੋ ਅਸੰਤ ਪਾਪੀ ਸਣ। ਸੰਤ ਤੁਜੀ ਤਨ ਸੰਗਤ ਪ੍ਰਾਨ, ਤਨ ਸੰਗਤ ਪ੍ਰਾਨ, ਸੰਤ ਤੁਜੀ ਤਨ ਸੰਗਤ ਪ੍ਰਾਣ, ਤਨ ਸੰਗਤ ਪ੍ਰਾਣ। ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਤੁਝੀ ਤਨ ਸੰਗਤ ਪ੍ਰਾਨ, ਤਨ ਸੰਗਤ ਪ੍ਰਾਨ। ਰਵਿਦਾਸ ਭਣੈ ਜੋ ਜਾਣੈ ਸੋ ਜਾਣ।
ਰਵਿਦਾਸ ਭਲੇ ਸੋ ਸੋ ਜਾਣੈ ਸੋ ਜਾਣੈ।
ਰਵਿਦਾਸ ਭਣੈ ਜੋ ਜਾਣੈ ਸੋ ਜਾਣ। ਸੰਤ ਅਨੰਤ ਅੰਤਰ ਨਾ, ਸੰਤ ਅਨੰਤ ਅੰਤਰ ਨਾ। ਸੰਤ ਤੁਝੀ ਤਨ ਸੰਗਤ ਪ੍ਰਾਨ, ਤਨ ਸੰਗਤ ਪ੍ਰਾਨ। ਸਤਿਗੁਰ ਗਿਆਨ ਜਾਣੈ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਤੁਝੀ ਤਨ ਸੰਗਤ ਪ੍ਰਾਨ, ਤਨ ਸੰਗਤ ਪ੍ਰਾਨ, ਤਨ ਸੰਗਤ ਪ੍ਰਾਨ।
ਜਪੋ ਸਤਨਾਮ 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 ਜੀ। ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਸਤਨਾਮ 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 ਜੀ। ਜਪੋ ਸਤਨਾਮ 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 ਜੀ। ਭਾਜੀ ਚੱਪ
ਸੋਹੀੜਾ ਛੱਡ ਗਏ ਜੇ ਨਰ ਦੋਜਕ ਜਾਹੇਂਗੇ ਸਤ ਪਾਖੈ ਰਵਿਦਾਸ। ਮੋਹੀ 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 ਅੰਤ ਜੈਸਾ, ਓਹੋ ਪਾਣੇ ਕਾਟ ਕੇ ਜਲ ਜੈਸਾ। ਚੌਪੈ ਹਰਿ ਨਾ ਪਾਵ ਹੈ ਅਨੰਤਾ ਪਤਿਤ ਪਾਵਨ ਨਾਮ ਜੈਸੇ ਅਵਤਾਰ ਰਹਾਉ। ਤੁਮ ਜੋ ਨਾਇਕ ਕੇ ਆਛੋ ਅੰਤਰਯਾਮੀ ਪ੍ਰਗਟੇ ਜਬ ਜਾਣੀ ਜੈ ਜੰਤ ਸੀਰ ਅਰਾਧੈ ਮੋਕੋ ਵਿਚਾਰ ਦੇਹੂ ਰਵਿਦਾਸ ਸੰਦਲ ਸਮਝਾਵੈ ਕੋ। ਜਪੋ ਜੀ ਸਤਨਾਮ ਹਰ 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 ਹਰੇ ਹਰ ਸਿਮਰਤ ਜਨ ਗਏ ਨਿਸਤਰ ਤਰੇ ਰਹਾਉ।
ਆ ਦੇ ਆ ਦੇ ਆ ਦੇ ਮਗਰ ਤੁਹਾਡੇ ਆ ਦੇ ਆ ਗਿਆ।
ਹਰ ਕੇ ਨਾਮ ਕਬੀਰੋ ਜਾਗਰ ਜਨਮ ਜਨਮ ਕੇ ਕਸ਼ਟ ਏਕਾਗਰ। ਨਿਮਤ ਨਾਮ ਦੇਉ ਦੂਧ ਪੀ ਆਇਆ ਦੋਜਕ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਨਾਮ ਸਤਨਾਮ। ਕਾਟੇ ਅਬ ਕਾ ਡੂਗਰ ਕਣਾ ਇੱਕ ਨਿਰਗੁਣ ਬੈਲ ਹਮਾਰ। ਰਮਈਏ ਸਿਉ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ। ਸ਼ਾਮ ਕਿੱਥੇ ਆ? ਗੋਵਨ ਜਾਰੋ ਸ਼ਾਮ ਲਾਲ ਉਧਰ ਫੜਾ ਦੇ ਤੂੰ ਆ ਜਾ। ਸ਼ਾਮ ਕਿੱਥੇ ਆ? ਆ ਜਾ, ਆ ਫੜ ਲੈ, ਸਹਿਜ ਕਰੋ ਵਿਆਪਾਰ। ਮੈਂ ਰਾਮ ਨਾਮ ਧਨ ਲਾਦਿਆ ਕਿਤ ਲਾਗੀ ਸੰਸਾਰ। ਉਰਵਾਰ ਚਾਰ ਕੇ ਬਾਨੀਆਂ ਲਿਖ ਲੇਵੋ ਆਲ ਪਤਾਲ। ਮੋਹਿ ਜਮ ਡੰਡ ਨਾ ਲਾਗੇ ਕਹੀਏ ਸਰਬ ਜੰਜਾਲ। ਜੈਸਾ ਰੰਗ ਬਸੰਤ ਕਾ ਤੈਸਾ ਇਹ ਸੰਸਾਰ। ਮੇਰੇ ਰਮਈਏ ਰੰਗ ਮਜੀਠੜਾ ਕਹੋ ਰਵਿਦਾਸ ਚਮਾਰ। ਜਪੋ ਜੀ ਸਤਨਾਮ ਸਤਨਾਮ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਵੀ ਚਲਨਾ, ਦੂਰ ਕਵਨ ਸਿਰ ਉੱਪਰ ਮਰਨਾ। ਸਿਆ ਤੂੰ ਸੋਇਆ ਜਾਗ ਸੱਚ ਕਰ ਜਾਣਾ।
ਫੜ ਲਓ ਪੱਠੇ, ਫੜ ਲਓ, ਆ ਫੜਾਓ।
ਆਨੋ ਪੰਥ ਨਾ ਸਵਾਰਾ, ਸਾਂਝ ਪੜੀ ਕਹਿ ਤਿਸੇ ਅੰਧਿਆਰਾ। ਕਹਿ ਰਵਿਦਾਸ ਨਿਧਾਨ ਦੀਵਾਨੇ, ਜੇ ਤੁਸ ਨਾਹੀ ਦੁਨੀਆ ਫਨ ਖਾਨੇ। ਜਪੋ ਜੀ ਸਤਨਾਮ ਸਤਨਾਮ। ਕਾਟੇ ਆਪ ਕਟ ਡੂੰਗਰ ਕਣਾ ਇੱਕ ਨਿਰਗੁਣ ਬੈਲ ਖਮਾਰ। ਰਮਈਏ ਸੋ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ। ਦੋ ਗੋਵਨ ਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰਹਾਉ।
ਹਉ ਬਣਜਾਰੋ ਰਾਮ ਕੋ ਸਹਿਜ ਕਮਾਈ ਦਾ ਪਾਰ, ਮੈਂ ਰਾਮ ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਉਰਵਾਰ ਪਾਰ ਕੇ ਦਾਨੀਆਂ ਲਿਖ ਲਿਓ ਆਪ ਕਰਤਾਰ, ਮੋਹਿ ਜਮ ਡੰਡ ਨਾ ਲਾਗੇ ਤਜੀ ਦੇ ਸਰਬ ਜੰਜਾਲ। ਜੈਸਾ ਰੰਗ ਕੁਸੁੰਭ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕਉ ਰਵਿਦਾਸ ਚਮਾਰ। ਉੱਚੇ ਮੰਦਰ ਸਾਰ ਰਸੋਈ, ਏਕ ਘਰੀ ਕੌਣ ਰਹਿਣ ਨਾ ਹੋਈ। ਇਹ ਤਨ ਐਸਾ ਜੈਸੇ ਕਾਠ ਕੀ ਟਾਟੀ, ਜਲ ਗਇਓ ਕਾਸ ਰਲ ਗਇਓ ਮਾਟੀ। ਭਾਈ ਬੰਦ ਕੁਟੰਬ ਸਹੇਰਾ, ਓਏ ਵੀ ਲਾਗੇ ਕਾਰ ਸਵੇਰਾ। ਘਰ ਕੀ ਨਾਰ ਉਰੇ ਤਨ ਲਾਗੀ, ਉਹ ਤੋ ਪੂਤ ਪੂਤ ਕਰ ਭਾਗੀ। ਕਹਿ ਰਵਿਦਾਸ ਸਵੇ ਜਗ ਲੂਟਿਆ, ਹਮ ਤੋ ਏਕ ਰਾਮ ਕਾ ਛੂਟਿਆ। ਜਪੋ ਜੀ ਸਤਨਾਮ। ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਭਗਵਾਨ ਵਾਲਮੀਕ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਨਾਮਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਕਬੀਰ ਜੀ ਮਹਾਰਾਜ, ਭਗਵਾਨ ਸ੍ਰੀ ਚੰਦ ਜੀ ਮਹਾਰਾਜ, ਧੰਨ ਧੰਨ ਬਾਬਾ ਫਰੀਦ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਰੰਕਾ ਜੀ, ਸਤਿਗੁਰੂ ਬੰਕਾ ਜੀ ਮਹਾਰਾਜ, ਧੰਨ ਧੰਨ ਸੰਤ ਭੀਲਣੀ ਜੀ, ਸੰਤ ਮੀਰਾ ਬਾਈ ਜੀ ਮਹਾਰਾਜ। ਸਭ ਗੁਰੂ ਮਹਾਂਪੁਰਸ਼ਾਂ ਦੇ ਚਰਨ ਕਮਲਾਂ ਤੇ ਸਿਮਰਨ ਸੇਵਾ ਦੀ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਰ ਸੀਰ ਗੋਵਰਧਨਪੁਰ ਕਾਂਚੀ ਬੇਗਮਪੁਰਾ ਹਰਦੁਆਰ ਸੱਚਖੰਡ ਬੱਲਾਂ ਸਭੋ ਗੁਰਧਾਮੋਂ ਕੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਬਨ ਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ। ਗੁਰਗੱਦੀ ਤੇ ਵਿਰਾਜਮਾਨ ਆਦਰਨੀय ਸਤਿਕਾਰਯੋਗ ਸਤਿਗੁਰ santniranjandassji ਮਹਾਰਾਜ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸ਼੍ਰੀ ਇੱਕ ਸੌ ਅੱਠ ਸੰਤ ਰਾਮਾਨੰਦ ਜੀ ਮਹਾਰਾਜ। ਸਭ ਗੁਰੂ ਮਹਾਂਪੁਰਸ਼ਾਂ ਦੇ ਚਰਨ ਕਮਲਾਂ ਤੇ ਸਿਮਰਨ ਸੇਵਾ ਦੀ ਕਮਾਈ ਦਾ ਧਿਆਨ ਕਰਕੇ ਜਪੋ ਜੀ ਸਤਨਾਮ ਸਤਨਾਮ। ਮਾਨਿਆ ਜਨ ਕੋ ਪੂਰਨ ਦੀਜੈ, ਹਉ ਬਲਬਲ ਜਾਉ ਰਮਈਆ ਕਾਰਨੇ, ਕਾਰਨ ਕਵਨੇ ਅਬੋਲ ਰਹਾਓ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਫਿਰ ਭਏ ਨ ਦਰਸ਼ਨ ਦੇਖੇ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰ ਸਵਾਮੀ ਸਰਬਨ ਦਾਸ ਜੀ ਮਹਾਰਾਜ। ਹੇ ਅਕਾਲ ਪੁਰਖ ਅੰਤਰਜਾਮੀ, ਡੇਰਾ ਸ੍ਰੀ ਇੱਕ ਸੌ ਅੱਠ ਸੰਤ ਸਰਬਨ ਦਾਸ ਜੀ ਸੱਚਖੰਡ ਬੱਲਾਂ ਦੇ ਸੇਵਾਦਾਰ ਸਤਿਕਾਰਯੋਗ ਸਵਰਗਵਾਸੀ ਬੀਬੀ ਭਜਨੋ ਜੀ। ਸਤਿਗੁਰ ਜੀ, ਜਿੰਨੀ ਸਵਾਸਾਂ ਦੀ ਪੂੰਜੀ ਤੁਸੀਂ ਬਖਸ਼ਿਸ਼ ਕੀਤੀ ਸੀ, ਉਸ ਨੂੰ ਭੁਗਤਦੇ ਹੋਏ ਇਹ ਪਵਿੱਤਰ ਆਤਮਾ ਮਾਤ ਲੋਕ ਦੀ ਸੈਰ ਕਰਦੇ ਹੋਏ ਗੁਰੇ ਜਾ ਬਿਰਾਜੇ ਹਨ। ਅੱਜ ਡੇਰਾ ਸ੍ਰੀ ਇੱਕ ਸੌ ਅੱਠ ਸੰਤ ਸਰਬਨ ਦਾਸ ਜੀ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਅਤੇ ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਵਾਰਾਣਸੀ ਸਤਿਗੁਰ santniranjandassji ਮਹਾਰਾਜ, ਉਹਨਾਂ ਦੀ ਸਰਪ੍ਰਸਤੀ ਹੇਠ ਉਹਨਾਂ ਦੀ ਆਗਿਆ ਦੇ ਅਨੁਸਾਰ ਕੱਲ ਸੱਚੇ ਪਾਤਸ਼ਾਹ ਜੀ ਡੇਰਾ ਸ੍ਰੀ ਇੱਕ ਸੌ ਅੱਠ ਸੰਤ ਸਰਬਨ ਦਾਸ ਜੀ ਸੱਚਖੰਡ ਬੱਲਾਂ ਤੋਂ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਹੁਕਮਾਂ ਆਗਿਆ ਅਨੁਸਾਰ ਸਤਿਕਾਰਯੋਗ ਸਵਰਗਵਾਸੀ ਬੀਬੀ ਭਜਨੋ ਜੀ ਦੀਆਂ ਅਸਥੀਆਂ ਸੰਤ ਸਮਾਜ, ਡੇਰੇ ਦੇ ਸਾਰੇ ਸੇਵਾਦਾਰ ਔਰ ਡੇਰੇ ਦੀਆਂ ਸਮੁੱਚੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਸਤਿਗੁਰਾਂ ਤੋਂ ਆਗਿਆ ਲੈ ਕਰਕੇ ਡੇਰਾ ਸੱਚਖੰਡ ਬੱਲਾਂ ਤੋਂ ਚੱਲ ਕੇ ਹਰਿਦੁਆਰ ਹਰ ਕੀ ਪੌੜੀ ਪਹੁੰਚੇ। ਸਤਿਗੁਰੂ ਮਹਾਰਾਜ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਸਤਿਕਾਰਯੋਗ ਸਵਰਗਵਾਸੀ ਬੀਬੀ ਭਜਨੋ ਜੀ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣਾ ਅਤੇ ਸੱਚੇ ਪਾਤਸ਼ਾਹ ਜੀਓ ਸਭ ਸੰਗਤਾਂ ਸੰਤ ਸਮਾਜ ਨੂੰ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਇਸ ਵਕਤ ਗੁਰੂ ਮਹਾਰਾਜ ਜੀ ਆਪ ਜੀ ਦੇ ਚਰਨਾਂ ਦੇ ਵਿੱਚ ਸਭ ਸੰਗਤਾਂ ਦੀ ਅਰਦਾਸ ਬੇਨਤੀ ਹੈ, ਸਤਿਕਾਰਯੋਗ ਸਵਰਗਵਾਸੀ ਬੀਬੀ ਭਜਨੋ ਜੀ ਉਹਨਾਂ ਦੀਆਂ ਅਸਥੀਆਂ ਅੱਜ ਹਰਿਦੁਆਰ ਵਿਖੇ ਹਰ ਕੀ ਪੌੜੀ ਗੰਗਾ ਜਲ ਦੇ ਵਿੱਚ ਸੱਚੇ ਪਾਤਸ਼ਾਹ ਜੀਓ ਪ੍ਰਵਾਹ ਕਰਨ ਵਾਸਤੇ ਆਪ ਜੀ ਤੋਂ ਆਗਿਆ ਬਖਸ਼ਿਸ਼ ਆਗਿਆ ਮੰਗਦੇ ਹਾਂ, ਆਗਿਆ ਬਖਸ਼ਿਸ਼ ਕਰੋ ਤੇ ਇਸ ਵਕਤ ਗੁਰੂ ਮਹਾਰਾਜ ਜੀ ਸਵਰਗਵਾਸੀ ਬੀਬੀ ਭਜਨੋ ਜੀ ਦੀਆਂ ਅਸਥੀਆਂ ਫੁੱਲ ਗੰਗਾ ਦੇ ਵਿੱਚ ਸੱਚੇ ਪਾਤਸ਼ਾਹ ਜੀਓ ਪ੍ਰਵਾਹ ਕਰਨ ਵਾਸਤੇ ਆਗਿਆ ਬਖਸ਼ਿਸ਼ ਕਰੋ। ਸੇਈ ਸੰਤ ਪਿਆਰੇ ਮਿਲਣ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ, ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀ ਦੇ ਨਾਮ ਦੀ ਚੜ੍ਹਦੀ ਕਲਾ। ਤੇਰੇ ਭਾਣੇ
ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਰਭੈ ਸਤਿਗੁਰੂ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਪਿੱਪਲ ਦਾ।
ਇੰਦਰ ਵਾਲਾ
ਜੋ ਬੋਲੇ ਸੋ ਨਿਰਭੈ ਸਤਿਗੁਰੂ
ਅੱਜ ਥੱਲੇ ਸੁੱਕੇ ਭਾਜੀ ਥੱਲੇ ਆ ਜਾਓ। ਇੱਕ ਇੱਕ ਪੌੜੀ ਹੋਰ।
ਸ਼ਾਟ ਲੱਗ ਜਾਣਾ।
ਥੱਲੇ ਮੈਂ ਫੜਿਆ ਤੈਨੂੰ।
ਧੱਕਾ ਨਹੀਂ ਮਾਰਨਾ।
ਦਵਿੰਦਰ ਆ ਹਮੇਸ਼ਾ ਭਾਜੀ।
ਸਤਨਾਮ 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 ਸਤਨਾਮ।
ਬਹਿ ਜਾ ਬਹਿ ਜਾ ਬਹਿ ਕੇ ਤੇ ਜਾਵੇ।
ਸਤਨਾਮ ਸਤਨਾਮ ਸਤਨਾਮ।
ਜਪੋ ਸਤਨਾਮ ਸਤਨਾਮ
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ।
ਇਧਰ ਆ ਜਾ, ਇਧਰ ਆ, ਇਧਰ। ਕਰਦੇ ਕਰਦੇ ਕਰਦੇ
ਰਵਿੰਦਰ ਭਾਜੀ।
ਕਰਦੇ ਕਰਦੇ ਕੋਈ ਨਹੀਂ ਭਾਜੀ, ਹੱਥ ਲਾ। ਓਹੋ।
ਹਾਂਜੀ, ਆ ਗਏ।